ਵੱਡੀ ਕੁੜੀ ਦਾ ਕੀਤਾ ਸੀ ਵਿਆਹ, ਠੀਕ ਠਾਕ ਹੈ ਸਹੁਰੇ ਉਹਦੇ ਵਧੀਆ। ਹੁਣ ਤਾਂ ਨਾ ਛੋਟੀ ਕੁੜੀ ਵਾਸਤੇ ਵੀ ਬੜਾ ਵਧੀਆ ਪਰਿਵਾਰ ਲੱਭਾ ਏ। ਮੈਨੂੰ ਤਾਂ ਲੱਗਦਾ ਥੋੜੇ ਦਿਨਾਂ 'ਚ ਹੀ ਨਾ ਉਹਦਾ ਵਿਆਹ ਕਰ ਦੇਣਾ ਉਹਨਾਂ ਨੇ। ਨਾਲੇ ਤੂੰ ਕਹਿਣ ਡਈ ਵੀ ਵਿਆਹ ਜਿਹੜਾ ਆ ਧਰਤਾ ਆ, ਤੇ ਕੱਲ ਹੀ ਪੜਾਉਣ ਡਈ ਇੰਨਾ, ਕੱਲ ਹੀ ਖਰਚ ਲਾਉਣ ਡਈ।
ਭੈਣ ਜੀ, ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਜੇ ਕੁੜੀ ਨੇ ਪੜ੍ਹਨਾ ਹੋਊਗਾ ਨਾ ਅਸੀਂ ਗਾੜੀ ਪੜ੍ਹਾਵਾਂਗੇ। ਨਾਲੇ ਹੁਣ ਤੁਸੀਂ ਆਪ ਸਿਆਣੇ ਜੇ, ਫੀਸਾਂ ਤੇ ਦਿੱਤੀਆਂ ਹੀ ਆ।
ਵੀ ਤਿੱਬੜ ਕਹਿਣ ਦੇ ਮੰਗੀ ਆ।
ਪਰ ਟੱਬਰ ਕਿਹੜਾ ਆ? ਤਿੱਬੜ ਕਿਹੜਾ ਹੈ?
ਉਹ ਮੈਨੂੰ ਹੁਣ ਮੰਮੀ ਕੀ ਪਤਾ ਟੱਬਰ ਕਿਹੜਾ ਵਾ।
ਐਡਾ ਬੜਾ ਤਿੱਬੜ ਆ, ਤਿੱਬੜ ਕਿਹੜਾ ਛੋਟਾ ਆ?
ਤੇ ਨਾਲੇ ਤੁਸੀਂ ਕੀ ਲੈਣਾ ਵਾ?
ਉਹ ਮੈਂ ਤੈਨੂੰ ਉਹਦਾ ਪੁੱਛਣ ਡਈ ਆ ਵੀ ਤੈਨੂੰ ਪਤਾ ਭਲਾ ਵੀ ਸ਼ਾਇਦ ਤੇਰੇ ਨਾਲ ਗੱਲ ਕੀਤੀ ਹੋਵੇ ਤੇਰੇ ਤਾਏ ਨੇ।
ਤਿੱਬੜ ਦਾ ਹੀ ਨਾਂ ਲੈਣ ਡੇ ਸੀ। ਹੁਣ ਮੈਂ ਇਹਨਾਂ ਤੇ ਪੁੱਛਿਆ ਨਹੀਂ ਆ ਕਿਹੜਾ ਮਹੱਲਾ ਵਾ ਤੇ ਕਿਹੜੀ ਪੱਤੀ ਆ।
ਮੈਂ ਕਿਹਾ ਪੜ੍ਹਾਉਣਾ ਕਿਉਂ ਨੀ ਗਾ, ਚੱਲ ਜੇ ਨਾ ਵੀ ਪੜ੍ਹਾਉਣਗੇ ਉਹਨਾਂ ਦਾ ਘਰ ਬਾਰ ਬੜਾ ਵਧੀਆ ਵਾ। ਇਹ ਮੁੰਡਾ ਵੀ ਅਥਰਾ ਜਿਹਾ ਹੀ ਹੋਣਾ ਵਾ। ਮੈਂ ਕਿਹਾ ਭੈਣ ਜੀ, ਜੇ ਮੁੰਡਾ ਇਦਾਂ ਦਾ ਹੁੰਦਾ ਨਾ, ਹੁਣ ਨੂੰ ਸਭ ਕੁਝ ਵੇਚਤਾ ਹੁੰਦਾ।